ਚਲੋ ਹੁਣ ਦੱਸੋ।
ਇੱਕ ਵਾਰ ਕਵੀ ਦਰਬਾਰ ਚੱਲ ਰਿਹਾ, ਕੁਲਵੰਤ ਨੀਲੋਂ ਗਜ਼ਲ ਗੋ, ਪੰਜਾਬੀ ਦਾ ਬਹੁਤ ਵਧੀਆ ਗਜ਼ਲ ਗੋ, ਤੇ ਉਹ ਗਜ਼ਲ ਪੜ੍ਹ ਰਿਹਾ ਤੇ ਮੂਹਰੇ ਸਰੋਤਿਆਂ 'ਚ ਬੈਠੇ ਸੰਤੋਖ ਸਿੰਘ ਧੀਰ ਤੇ
ਤੇਲੂ ਰਾਮ।
ਤੇਲੂ ਰਾਮ ਕਹਾੜਾ ਬੈਠੇ ਨੇ, ਉਹ ਆਪਸ ਵਿੱਚ ਹੀ ਗੱਲਾਂ ਕਰਨ ਲੱਗੇ ਹੋਏ ਨੇ। ਤੇ ਨੀਲੋਂ ਨੇ ਦੇਖ ਲਿਆ ਵੀ ਇਹ ਤਾਂ ਗੱਲਾਂ ਕਰੀ ਜਾਂਦਾ। ਨੀਲੋਂ ਦੀ ਜਾਤ ਮੈਂ ਤੁਹਾਨੂੰ ਦੱਸਦਾ ਵੀ ਨੀਲੋਂ ਦੀ ਜਾਤ ਘੁਮਾਰ ਆ। ਤੇ ਅਹ, ਸੰਤੋਖ ਸਿੰਘ ਧੀਰ ਦੇ ਬਾਰੇ ਸਾਨੂੰ ਪਤਾ ਹੀ ਆ, ਉਹ ਦਰਜੀ ਨੇ। ਤੇ ਤੇਲੂ ਰਾਮ ਕਹਾੜਾ ਜਿਹੜਾ ਹੈਗਾ ਉਹ ਨਾਈ ਆ। ਉਹ ਗਜ਼ਲ ਚੱਲਦੀ ਸੀ, ਸਾਡੇ ਪੱਲੇ ਵਿੱਚ ਪਾ ਕੇ ਸੁੱਕੇ ਸੜੇ ਪੱਤਰੇ, ਫਿਰ ਪੁੱਛਦਾ ਏ ਸਾਡੇ ਤੋਂ ਬਹਾਰਾਂ ਦੀਆਂ ਗੱਲਾਂ, ਇਸ ਤਰ੍ਹਾਂ ਦਾ ਸੀਗਾ ਕੁਛ ਉਹਦਾ ਬਣਤਰ। ਉਹ ਉਹਨੇ ਸ਼ੇਰ ਸੁਣਾਇਆ ਫਿਰ ਮੌਕੇ ਤੇ, ਕਹਿੰਦਾ ਜਿੱਥੇ ਚੱਲੀ ਹੋਵੇ ਯਾਰੋ ਨਾਈ ਸਿੰਬਿਆਂ ਦੀ ਗੱਲ। ਉਹ ਐ ਇੱਕ ਇੱਕ ਦਮ ਐ ਇਕੱਠੇ ਹੋ ਗਏ, ਧਿਆਨ ਹੋ ਗਿਆ। ਕਹਿੰਦੇ ਕਿਆ ਬਾਤ ਹੈ, ਕਿਆ ਬਾਤ ਹੈ, ਜਿੱਥੇ ਚੱਲੀ ਹੋਵੇ ਯਾਰੋ ਨਾਈ ਸਿੰਬਿਆਂ ਦੀ ਗੱਲ, ਉੱਥੇ ਕਿਹੜਾ ਸਾਲਾ ਸੁਣਦਾ ਘੁਮਾਰਾਂ ਦੀਆਂ ਗੱਲਾਂ।
ਓ ਵਾਹ ਵੀ ਵਾਹ।